ਉਹ ਐਲੈਜ ਕਰ ਰਿਹਾ ਸੀ ਵੀ ਜਿਹੜੀ ਮੇਰੀ ਵਾਈਫ ਸੀਗੀ ਰਿਤਿਕਾ ਗੋਇਲ, ਉਹਦਾ ਕਿਸੇ ਲੜਕੇ ਨਾਲ ਅਫੇਅਰ ਵੀ ਸੀਗਾ। ਸੋ ਉਸ ਐਂਗਲ ਤੋਂ ਅਸੀਂ ਤਫਤੀਸ਼ ਕਰ ਰਹੇ ਸੀਗੇ, but since it was a blind murder, ਅਸੀਂ ਹਰ ਐਂਗਲ ਤੋਂ ਇਸ ਮਰਡਰ ਦੀ ਇਨਵੈਸਟੀਗੇਸ਼ਨ ਕਰ ਰਹੇ ਸੀਗੇ ਐਂਡ ਵਿਦਿਨ 24 ਘੰਟੇ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਟੀਮ ਹੈ, ਉਹਨੇ ਇਸ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਜਿਹੜਾ ਇਸ ਕੇਸ ਦਾ ਅਸਲ ਦੋਸ਼ੀ ਹੈ, ਉਹ ਰਿਤਿਕਾ ਗੋਇਲ ਦਾ ਪਤੀ ਹੀ ਹੈ, ਸਾਹਿਲ ਉਰਫ ਰੌਨਕ, ਇਹਨੂੰ ਅਰੈਸਟ ਕਰ ਲਿਆ। ਔਰ ਅਰੈਸਟ ਕਰਨ ਤੋਂ ਬਾਅਦ ਸਾਨੂੰ ਉਹਦੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹਨਾਂ ਦੋਨਾਂ ਦਾ ਵਿਆਹ Love Marriage ਹੋਈ ਸੀਗੀ ਅਰਾਊਂਡ 2022 ਚ ਔਰ ਕੁਝ ਸਾਲਾਂ ਬਾਅਦ ਹੀ ਇਹਨੂੰ ਲੱਗਣ ਲੱਗ ਪਿਆ ਕਿ ਇਹਦਾ ਅਫੇਅਰ ਕਿਸੇ ਮੁੰਡੇ ਨਾਲ ਹੈ, ਜੋ ਇਹਨੇ ਇਨੀਸ਼ੀਅਲ ਪੁੱਛਗਿੱਛ 'ਚ ਦੱਸਿਆ ਹੈ। ਪਹਿਲਾਂ ਗੁਰਜੀਤਾ ਨਾਂ ਦਾ ਲੜਕਾ ਹੈ, ਜਿਹੜਾ ਪਹਿਲਾਂ ਇਹਦਾ ਹੀ ਦੋਸਤ ਸੀਗਾ ਐਂਡ ਹੌਲੀ ਹੌਲੀ ਜਿਹੜੀ ਲੜਕੀ ਹੈ ਰਿਤਿਕਾ, ਇਹਦਾ ਅਫੇਅਰ ਉਹਦੇ ਨਾਲ ਸ਼ੁਰੂ ਹੋ ਗਿਆ ਤੇ ਇਹਨਾਂ ਦੀ ਉਸ ਗੱਲ ਤੇ ਬਹਿਸਬਾਜ਼ੀ ਵੀ ਰਹਿੰਦੀ ਸੀਗੀ। ਉਹਨੂੰ ਰੋਕਦਾ ਸੀਗਾ, ਬਟ ਇਹਨਾਂ ਦੇ ਤਣਾਅ ਵੱਧਦੇ ਗਏ ਤੇ।